ਦੋ ਪਹਿਲਾਂ ਏਦਾਂ ਏਦਾਂ ਬੰਨਣੀ ਆ।
ਰੇ ਵੇਖ ਲਾ ਰਹਿਮਤ, ਉਹ ਵੇਖ ਲਾ ਵੀਰਾ ਕਿੱਦਾਂ ਦੱਸਣ ਡਿਆ ਵਾ। ਹੈਂ, ਓਦਾਂ ਵੱਜਣੀਆਂ ਹੀ ਤੇਰੇ ਵੀ। ਕਿੱਦਾਂ?
ਏਦਾਂ ਏਦਾਂ।
ਇਦਾਂ ਵੱਜਣੀਆਂ ਹੀ ਆ ਤੈਨੂੰ, ਵੱਜਦੀਆਂ ਹੁੰਦੀਆਂ ਨਾ ਤੇਰੀ ਮੰਮਾ ਕੋ। ਵੇਲਾ ਭੂਈ ਬਚਾਉਂਦੀ ਨਾ ਤੈਨੂੰ, ਹਨਾ?
ਹਾਂ।
ਇਹ ਰਹਿਮਤ, ਨੀਨੀ ਕਰ ਲਾ ਪੁੱਤ, ਨੀਨੀ ਕਰ ਲਾ। ਮੈਂ ਵੀ ਮਾਮੀ ਨਾਲ ਕੋਈ ਕੰਮ ਕਰਾਵਾਂ ਫਿਰ। ਹੈਂ, ਇੱਕ ਤੇ ਗੁਰਵਰ ਨੇ ਮੇਰੇ ਸਾਰੇ ਹੱਥ ਖਰਾਬ ਕੀਤੇ ਆ ਨੇਲ ਪੇਂਟ ਲਾ ਕੇ। ਸਾਰੇ ਐਕਸਪੈਰੀਮੈਂਟ ਮੇਰੇ ਤੇ ਹੀ ਕਰਨੇ ਹੁੰਦੇ ਆ।
ਇਹ ਮੈਂ ਸੋਹਣੀ ਕੀਤੀ ਸੀ।
ਸੋਹਣੇ ਕੀਤੇ ਆ।
ਭੂਈ ਜੀ।
ਹਾਂਜੀ।
ਮੈਂ ਰੋਡ ਨੂੰ ਜੇ ਦੋ ਪਤਾ ਭੂਈ ਜੀ।
ਵਿੱਚ ਜੋ ਚਾਹੀਓ ਤੇ ਫਿਰ ਉਹ ਕਾਕਿਆਂ ਨੂੰ ਕੀ ਪਿਆਉਣਾ ਹੀ ਆ। ਫੋਨ ਕਿਹਦਾ ਆ ਗਿਆ ਵਾ?
ਆਇਓ ਬਾਬਾ ਚਾਰੇ।
ਚਾਚੀ ਦਾ? ਹੈਲੋ, ਹਾਂ, ਅੱਛਾ, ਭਾਬੀ ਤੇ ਬਾਹਰ ਜੇ, ਪਤਾ ਨਹੀਂ ਕੀ ਕਰਦੇ। ਕੀ ਗੱਲ ਹੋਈ ਹੈਂ? ਅੱਛਾ, ਕਾਕਾ ਵੀ ਸੀਗਾ। ਚਲੋ ਕੋਈ ਨਹੀਂ, ਮੈਂ ਫਿਰ ਦੱਸਦੀ ਆ ਬਾਹਰ। ਰਹਿਮਤ ਸੌਂ ਜਾਂਦੀ ਆ ਨਾ ਤੇ ਫਿਰ ਮੈਂ ਜਾਨੀ ਆ। ਓਦਾਂ ਮੈਂ ਆਵਾਜ਼ ਮਾਰ ਕੇ ਵੇਖਦੀ ਜੇ ਇੱਥੇ ਹੋਏ ਤੇ। ਹਾਂਜੀ, ਨਹੀਂ ਮੈਂ ਨਿਆਣੇ ਖਿਡਾਉਣ ਡਈ ਸੀਗੀ। ਹਾਂਜੀ ਹਾਂਜੀ, ਚਲੋ ਠੀਕ ਆ, ਫਿਰ ਮੈਂ ਦੱਸਦੀ ਆ। ਆਹੋ, ਕਰਦੇ ਫੋਨ ਫਿਰ ਤੁਹਾਨੂੰ। ਠੀਕ ਜੇ। ਹੈ, ਹੱਦ ਹੋ ਗਈ ਲੋਕਾਂ ਵਾਲੀ ਵੀ।
ਭੂਈ ਜੀ।
ਹਾਂਜੀ ਪੁੱਤ।
ਕਿਹਦਾ ਫੋਨ ਆਇਆ ਸੀ?
ਚਾਚੀ ਦਾ ਆਇਆ ਈ ਉਹ। ਜਾ ਵੇਖ ਕੇ ਆ ਬਾਹਰ, ਤੇਰੀ ਮੰਮਾ ਕਿੱਥੇ ਆ ਭਲਾ। ਰਹਿਮਤ, ਸੌਂ ਜਾ ਪੁੱਤ, ਸੋਹਣੀ ਸੌਂ ਜਾ, ਸੌਂ ਜਾ। ਮੈਨੂੰ ਤਾਂ ਅੱਗੇ ਹਿਰਖ ਜਿਹਾ ਲੱਗ ਗਿਆ ਗੱਲ ਸੁਣ ਕੇ। ਹੱਦ ਹੀ ਹੋ ਗਈ ਲੋਕਾਂ ਵਾਲੀ। ਮੈਂ ਕਹਿੰਦੀ ਤਲਾਕ ਤੇ ਆਮ ਹੀ ਕਰਕੇ ਰੱਖਤਾ ਵਾ, ਤੇ ਜਿਹਦਾ ਸੁਣੋ ਜਿਹਦਾ ਸੁਣੋ ਉਹਦਾ ਹੀ ਪੰਜਾਹ ਪਰਸੈਂਟ ਨਹੀਂ ਕਿਤੇ ਵਿਆਹ ਨਿਭਣ ਡੇ।
ਹਾਏ ਰੱਬਾ, ਕੀ ਜ਼ਿੰਦਗੀ ਯਾਤਰਾ, ਕੱਖ ਨਹੀਂ ਹਾਲ। ਹਾਏ, ਇੰਨੀ ਲੱਤ ਨੂੰ ਪੀੜ ਹੋਣ ਡੈ ਪਈ ਨਾਲ ਹੀ। ਕੀ ਸੁੱਖ ਹੋਇਆ ਮੁੰਡੇ ਦਾ ਮਨਜੋਤ ਦਾ, ਕਿਤੇ ਰਤਾ ਸੁੱਖ ਨਹੀਂ ਹੈਗਾ। ਲੈ ਪਈ ਨਿਆਣੇ ਕਿਤੇ ਮਰ ਮਰ ਪੈਂਦੇ ਆ ਮਾਪਿਆਂ ਤੇ। ਆਏ ਓਏ, ਅੱਧੀ ਰਾਤ ਲੈ ਕੇ ਗਿਆ ਪਹਿਲੋਂ ਮੈਨੂੰ, ਉਤਰਨ ਲੱਗਿਆ ਮੇਰਾ ਪਤਾ ਨਹੀਂ ਕੀ ਪੈਰ ਨੂੰ ਹੋ ਗਿਆ, ਨਾਲ ਹੀ ਮੇਰੇ ਲੱਕ 'ਚ ਚੁਬਕਾਂ ਪੈ ਗਈਆਂ। ਇੱਕ ਦੋ ਖਟਿਆ ਨਹੀਂ, ਦੂਜਾ ਹੋਰ ਤਿਆਰ ਹੋ ਗਿਆ ਨਾਲ। ਹਾਏ ਹਾਏ ਰੱਬਾ, ਚੁੱਕ ਲਾ, ਨਹੀਂ ਤੇ ਮੈਨੂੰ ਇਹੋ ਜਿਹੇ ਦੁੱਖ ਦੇਣ ਨਾ। ਹਾਏ ਨੀ, ਕੋਈ ਨੀ ਬਾਤ ਪੁੱਛਦਾ ਅੱਜ ਕੱਲ। ਰੱਬਾ ਇੱਕ ਧੀ ਦੇ ਦੇ ਨੂੰ।
ਜੇ ਦਸ ਮਿੰਟ ਲੁੱਕ ਕੇ ਸੌਂ ਗਿਆ ਵਾ ਨਾ, ਇਹਨੇ ਨਹੀਂ ਸੌਣ ਦੇਣਾ, ਇਹਨੇ ਲਾਲਾ ਗੱਲਾਂ ਕਰੀ ਜਾਣੀਆਂ। ਰੱਬ ਚੁੱਕ ਲਏ ਇਹਨੂੰ, ਰੱਬ ਇਹਨੂੰ ਗੋਦੀ ਚੁੱਕੀ ਫਿਰੇ ਨਾ ਹੂਟੇ ਦਵਾਵੇ, ਐਡਾ ਵਿਹਲਾ ਰੱਬ। ਸੌਂਦਾ ਕੀ ਆਂਦੀ ਹੈ ਤੇ ਮੈਨੂੰ ਕੀ ਕੰਮ ਆ? ਆਪਣੇ ਘਰ ਵਾਲੇ ਨੂੰ ਕਹੇ ਜੋ ਕਹਿਣਾ ਵਾ, ਉਹ ਜੀ ਜਹੂਰੀ ਕਰੇ ਇਹਦੀ।
ਤੁਸੀਂ ਆਹ ਡੇ ਜੇ ਕਰਨ?
ਆ ਮਨਪ੍ਰੀਤ, ਮੈਂ ਕਿਹਾ ਚੱਲ ਬਤਾਊਂ ਤੋੜ ਲਿਆਉਂਦੀ ਆ, ਸਬਜ਼ੀ ਰਾਤ ਨੂੰ ਬਣ ਜਾਊਗੀ।
ਅੱਛਾ ਅੱਛਾ, ਤੇ ਉਹਨੇ ਚਾਚੀ ਦਾ ਫੋਨ ਆਉਣ ਡਿਆ ਸੀ ਤੇ ਉਹਨੇ ਤੇ ਹੋਰ ਹੀ ਗੱਲ ਸੁਣਾਤੀ ਆ ਭਾਬੀ ਮੈਨੂੰ।
ਹਾਂ, ਹੋਰ ਕਿਹੜੀ ਗੱਲ?
ਉਹ ਕਹਿੰਦੀ ਜਿਹੜੀ ਉਹ ਡੇਰਿਆਂ ਦੇ ਵਿੱਚ ਅਨੁਰੀਤ ਨੀ ਆ, ਉਹਦਾ ਤਲਾਕ ਹੋ ਗਿਆ ਵਾ।
ਆਹੋ। ਆ ਨੀ ਮਨਪ੍ਰੀਤ, ਚੁੱਪ ਕਰ ਜਾ, ਮੈਨੂੰ ਤਾਂ ਕਹਿ ਤਾ, ਹੋਰ ਨਾ ਕਿਸੇ ਨੂੰ ਕਹਿ ਦੀ। ਉਹਦਾ ਤਲਾਕ ਕਿਉਂ ਹੋਣਾ? ਉਹ ਤੇ ਸਾਲ ਹੋਇਆ ਜੇ ਮੁੰਡਾ ਹੀ ਹੋਏ ਨੂੰ।
ਆਹੋ, ਉਹ ਚਾਚੀ ਦੱਸਣ ਦੀ ਸੀਗੀ ਵੀ ਅਗਲਿਆਂ ਨੇ ਮੁੰਡਾ ਵੀ ਰੱਖ ਲਿਆ ਆਪਣਾ ਉੱਥੇ।
ਹਾਏ ਮਨਪ੍ਰੀਤ, ਇਹ ਕੀ ਗੱਲ ਬਣੀ?
ਤੇ ਕੱਲੀ ਪਤਾ ਨੀ ਕੀ ਬਣੀ ਆ। ਮੈਂ ਤੇ ਅੱਗੇ ਕਿਹਾ, ਮੈਂ ਕਿਹਾ ਲੋਕੀ ਨਾ ਹੋਸ਼ੇ ਜਿਹੇ ਹੋ ਗਏ ਆ ਹਨਾ, ਕਦਰ ਹੀ ਨਹੀਂ ਹੈਗੀ। ਜਿਹਨੂੰ ਮਿਲ ਜਾਂਦੀ ਆ ਨਾ ਸੌਖੇ ਭਾ, ਉਹ ਕਹਿ ਦਿੰਦਾ ਵਾ ਵੀ ਤਲਾਕ ਦੋ ਬਸ। ਜੇ ਹੋ ਹੀ ਜਾਂਦੀ ਗਲਤੀ ਨਿਆਣੇ ਕੋ ਤੇ ਫਿਰ ਕੀ ਆ ਹਨਾ, ਚਲੋ ਸਮਝਾ ਲਓ ਘਰੇ, ਤੇ ਤਲਾਕ ਹੀ ਦੇ ਦਿੰਦੇ ਆ ਝੱਟ ਹੀ।
ਆ ਚੱਲ ਮੰਨਿਆ ਮਨਪ੍ਰੀਤ, ਤੇਰਾ ਤੇ ਕੋਈ ਕਾਰਨ ਹੀ, ਤੇ ਉਹਦਾ ਵਿਚਾਰੀ ਦਾ ਕੀ ਆ?
ਭਾਬੀ, ਮੇਰਾ ਕਾਹਦਾ ਕਾਰਨ ਸੀਗਾ?
ਤੈਨੂੰ ਵੀ ਪਤਾ ਮਨਪ੍ਰੀਤ, ਤੇਰੀ ਸੱਸ ਕਿੱਦਾਂ ਕਰਦੀ ਕੁੜੀਆਂ ਤੋਂ।
ਉਹਦਾ ਤੇ ਦਿਮਾਗ ਖਰਾਬ। ਮੈਂ ਤੇ ਕਹਿੰਨੀ ਆ ਤੇ ਚੰਗਾ ਹੀ ਹੋਇਆ ਉਹਦੇ ਤੋਂ ਖਹਿੜਾ ਛੁੱਟਿਆ। ਮੈਂ ਵੇਖੀ ਆਪਣੀਆਂ ਕੁੜੀਆਂ ਨੂੰ ਬੜਿਆ ਵਧੀਆ ਪਾਲ ਲੈਣਾ ਵਾ ਆਪੇ। ਉਹ ਤੇ ਐਵੇਂ ਉੱਥੋਂ ਇਧਰੋਂ ਪਟੋਕੀ ਮਾਰ ਵੱਡੀ ਦੇ, ਇਧਰੋਂ ਮਾਰ, ਉਹ ਕੁਛ ਨਿੱਕੀ ਨਾ ਕਰਨਾ ਸੀ। ਆ ਤੇ ਚੰਗਾ ਹੀ ਹੋਇਆ। ਆਹ ਮੈਨੂੰ ਨੀ ਦੁੱਖ ਲੱਗਦਾ।
ਨਹੀਂ, ਤੂੰ ਤਾਂ ਮੈਨੂੰ ਸੋਚਾਂ 'ਚ ਹੀ ਪਾਤਾ ਇਹ ਗੱਲ ਦੱਸ ਕੇ। ਚੱਲ ਏਦਾਂ ਕਰ, ਹੁਣ ਕੁੜੀ ਨਿੱਕੀ ਨੂੰ ਤਿਆਰ ਕਰ ਤੇ ਮੈਂ ਨਾਲ ਲੈ ਜੰਨੀ ਆ, ਮਾਮੀ ਦੋਹਤੀ ਹੋ ਆਉਂਦੀ ਆ ਜਾ ਕੇ।
ਉਹਨੂੰ ਤੇ ਮੈਂ ਏਦਾਂ ਨਵਾ ਧਵਾ ਕੇ ਤੇ ਸਵਾ ਲਾਈ ਸੀਗੀ, ਓਦਾਂ ਉੱਠ ਪੈਣਾ ਉਹਨੇ ਝੱਟ ਹੀ।
ਆਹੋ, ਉਹਨੂੰ ਮੈਂ ਚੱਲ ਨਾਲ ਲੈ ਜੰਨੀ ਆ।
ਆਹੋ, ਚਲੋ ਵੀ ਘੁੰਮ ਫਿਰ ਆਊਗੀ।
ਹਾਂ। ਆਹੋ।
ਆਹੋ, ਏਦਾਂ ਕਰਿਓ, ਪਹਿਲਾਂ ਚਾਚੀ ਵੱਲ ਚੱਲ ਜਾਓ ਜਾਂ ਫੋਨ ਕਰ ਲਓ ਉਹਨੂੰ।
ਉਹਨੂੰ ਕੀ ਕਹਿਣਾ?
ਤੇ ਫਿਰ ਉਹਨੇ ਕਹਿਣਾ ਮੈਂ ਦੱਸਿਆ ਵਾ, ਤੇ ਦੋਵੇਂ ਜਣੀਆਂ ਜਾ ਆਇਓ ਸਗੋਂ।
ਚੱਲ ਏਦਾਂ ਕਰਾਂਗੇ, ਫਿਰ ਉਹਨੂੰ ਨਾਲ ਲੈ ਜਾਂਗੇ ਹਨਾ, ਨਾਲੇ ਪਤਾ ਲੱਗ ਜੂਗਾ ਗੱਲ ਸੱਚੀ ਹੈ ਵੀ ਕਿ ਨਹੀਂ, ਐਵੇਂ ਮੇਰੇ ਦੁਆਲੇ ਹੁੰਦੀਆਂ ਬਾਅਦ ਚ।
ਆਹੋ। ਹੂੰ। ਆਹੋ।
ਚੱਲ ਅਜੇ ਤੂੰ ਕਿਸੇ ਨਾਲ ਗੱਲ ਨਾ ਕਰੀ ਹੋਰ।
ਹਾਂ, ਲਿਆ ਫਿਰ ਮੈਂ ਤੋੜ ਲਿਆਵਾਂ।
ਲੈ ਫਿਰ ਲੈ ਆਈ।
ਗੁਰਵਰ ਆ ਜਾ ਓਏ, ਤੋੜੀਏ। ਨਿੱਕੇ ਨਿੱਕੇ ਜਿਹੇ ਰਹਿ ਗਏ ਆ। ਕੀ ਪੁੱਟ ਲੈ ਆਵਾਂ?
ਫਤਿਹਬਾਦ ਤੇ ਲੈ ਕੇ ਆਏ।
ਪੱਠੇ ਵੱਢ ਕੇ ਲੈ ਆਵਾਂ? ਮੰਮੀ ਤੇਰੀ ਸਬਜ਼ੀ ਤੋੜਨ ਡਈ, ਤੂੰ ਵੇਖ ਕੇ ਚਲ ਗਿਆ ਨਾ, ਮੈਂ ਵੀ ਕੰਮ ਕਰਾਂ।
ਚੱਲ
ਮਾਂ ਪੁੱਤ ਬਹੁਤ ਸਿਆਣੇ ਜੇ ਤੁਸੀਂ।
ਚੱਲ ਤੋਰੀ।
ਆ ਨਿੱਕੇ ਆ ਗੁਰਵਰ। ਹੂੰ।
ਵੱਡੇ ਤੋਰੀ।
ਓਏ ਗੁਰਵਰ, ਆ ਵੇਖ ਵਾ, ਚਿੜੀ ਨੇ ਆਲਣਾ ਪਾਇਆ ਪੁੱਤ।
ਹਾਂ। ਹੂੰ।
ਆ ਵੇਖ, ਚਿੜੀ ਨੇ ਆਲਣਾ ਪਾਇਆ, ਆਂਡੇ ਹੀ ਵਿੱਚ, ਬੱਚੇ ਵੀ ਹੈਗੇ ਈ ਓ।
ਵਾਹ, ਤੋੜਨਾ ਨਹੀਂ, ਤੋੜਨਾ ਨਹੀਂ। ਮੈਂ ਦਿਖਾਉਣੀ ਤੈਨੂੰ ਚੁੱਕ ਕੇ।
ਹਾਏ ਰੱਬਾ ਵੇ।
ਕੀ ਹੋ ਗਿਆ ਵਾ?
ਹਾਏ, ਤੁਹਾਨੂੰ ਕੀ ਲੱਗੇ? ਤੁਹਾਨੂੰ ਨਹੀਂ ਕੋਈ ਵੀ ਹੈਗਾ। ਕੋਈ ਮਰੇ ਤੇ ਕੋਈ ਜੀਵੇ, ਸੁਥਰੇ ਘੋਲ ਪਤਾਸੇ ਪੀਵੇ, ਦੋਵੇਂ ਪਿਓ ਪੁੱਤ ਤੁਸੀਂ ਇੱਕੋ ਜੇ। ਉਹ ਗੱਲ ਵਾ।
ਅੱਧੀ ਰਾਤ ਤੈਨੂੰ ਲਈ ਫਿਰਦੇ ਨੇ, ਹੋਰ ਕੀ ਕਰੀਏ ਆਪਾਂ?
ਅੱਧੀ ਰਾਤ ਹੀ ਗਰਕ ਜੋ ਮਾਰਿਆ ਮੈਨੂੰ, ਉਦੋਂ ਮੇਰੇ ਕੋ ਉਤਰਿਆ ਨਹੀਂ ਗਿਆ ਚਾਹੇ ਤੇ ਕਿਤੇ ਮੇਰੇ ਲੱਕ ਦੇ ਵਿੱਚ ਐ ਚੁਬਕ ਪੈ ਗਈ ਤੇ ਨਾਲ ਹੀ ਹੁਣ ਮੇਰੀ ਲੱਤ ਪਾੜ ਚੱਲੀ ਆ। ਅੱਧੀ ਰਾਤ ਤੁਸੀਂ ਲੈ ਲੈ ਕੇ ਮੈਨੂੰ ਜਿਹੜੇ ਜਾਂਦੇ ਜੇ ਨਾ, ਮੈਨੂੰ ਮਾਰਨ ਵਾਸਤੇ ਹੀ ਖੜਦੇ ਇੱਕ ਹਿਸਾਬ ਦਾ।
ਮੈਨੂੰ ਤਾਂ ਲੱਗਦਾ ਤੂੰ ਪਖੰਡ ਕਰਨ ਡਈ।
ਠੀਕ ਵਾ, ਮੈਂ ਪਖੰਡ ਹੀ ਕਰਨ ਡਈ ਆ। ਤੁਹਾਡੇ ਕੋਲ ਕੁਛ ਮੰਗਣ ਤੇ ਨਾ ਡਈ, ਪਖੰਡ ਹੀ ਕਰਨ ਡਈ, ਆਪੇ ਡਈ ਕੋਈ ਨਹੀਂ ਵੀ।
ਡੰਗਰਾਂ ਦਾ ਵੀ ਕਰੀਏ, ਚੌਂਕੇ ਦਾ ਵੀ ਕਰੀਏ, ਬਾਹਰ ਕਮਾਈ ਵੀ ਕਰੀਏ, ਤੂੰ ਮੈਂ ਨਾ ਇੱਥੇ ਹਾਏ ਹਾਏ ਏਸੀ ਦੇ ਕਮਰੇ 'ਚ।
ਹਾਏ, ਮੈਨੂੰ ਨਾ ਦੋ ਰੋਟੀਆਂ ਦਿਓ ਤੇ ਮੈਨੂੰ ਗੱਲਾਂ ਨਾ ਸੁਣਾਓ ਬਸ। ਕਿੱਥੇ ਆ ਪਿਓ ਤੇਰਾ?
ਪਿਓ ਰਸੋਈ 'ਚ ਵੜਿਆ ਹੀ ਆ।
ਬੜਿਆ ਰਹਿਣ ਦੇ ਫਿਰ, ਮੈਂ ਕਿਹੜਾ ਕੋ ਖਾਣਾ ਵਾ, ਆਪਣਾ ਪਕਾ ਲਓ ਤੇ ਖਾ ਲਓ। ਹਾਏ, ਤੁਹਾਨੂੰ ਤੇ ਕਿਤੇ ਮਾਸਾ ਜਿੰਨਾ ਨਹੀਂ, ਵਿਆਹ ਨੂੰ ਤੂੰ ਰੋਣ ਡਿਆ ਵਾ, ਭਲਕੇ ਤੇਰੀ ਰੰਨ ਨੂੰ ਕਦੇ ਦੁੱਖ ਸੁੱਖ ਕੋਈ ਹੋਊਗਾ ਤੇ ਕਿੱਥੇ ਲੈ ਕੇ ਜਾਵੇਂਗਾ?
ਲੈ ਪੀ ਚਾਹ।
ਏਦਾਂ ਕਰੇਗਾ?
ਕਾਹਦਾ ਇੰਨਾ ਰੌਲਾ ਪਾਇਆ ਨਹੀਂ ਤੂੰ? ਕਾਹਦਾ ਰੌਲਾ ਪਾਤਾ ਇੰਨਾ? ਫੜ ਪੀ
ਆ
ਹਾਏ, ਮੈਂ ਨਹੀਂ ਪੀਣੀ ਚਾਹ।
ਚਾਹ। ਉਹ ਪੀ ਲਾ ਗਾ।
ਆ ਤੇਰਾ
ਉਹ ਨਹੀਂ ਬਾਬਾ, ਮੈਂ ਨਹੀਂ ਚਾਹ ਪੀਣੀ। ਐਡੇ ਟੌਰ ਨਾ, ਐਡੇ ਰੋਬ ਨਾ ਚਾਹ ਪੀਵਾਂ ਮੈਂ?
ਤੂੰ ਤੇ ਨਿੱਤ ਦੀ ਬਿਮਾਰ ਵਾ ਹੁਣ, ਅਸੀਂ ਕੀ ਕਰੀਏ?
ਤੇ ਰਹਿਣ ਦੋ ਫਿਰ, ਰਹਿਣ ਦੋ।
ਉਹ ਮੁੰਡਿਆ, ਉਹ ਤੇਰਾ ਹੁਣ ਵਿਆਹ ਕਰਨਾ ਹੀ ਪੈਣਾ ਸਾਨੂੰ। ਇਹਨੇ ਤੇ ਸਾਨੂੰ ਚੌਂਕੇ ਚੜਾਇਆ ਵੇ।
ਚੌਂਕੇ ਆਪਣੇ ਵਾਸਤੇ ਹੀ ਚੜੇ ਆ, ਮੇਰੇ ਵਾਸਤੇ ਨਹੀਂ ਚੜਿਆ ਕੋਈ ਚੌਂਕੇ।
ਤੇ ਤੂੰ ਕੀ ਗੱਲ ਖਾਂਦੀ ਨਹੀਂ ਕੀ ਰੋਟੀਆਂ?
ਆਹੋ, ਮੈਂ ਤੇ ਬਹੁਤ ਰੋਟੀਆਂ ਰਾਤ ਦੀਆਂ ਕਿਤੇ ਖਾ ਲਈਆਂ। ਮੈਂ ਤੇ ਕਿਤੇ ਨਹੀਂ,
ਆ ਫੜ ਘੁੱਟ ਚਾਹ ਪੀ ਲੈ।
ਦਵਾਈ ਖਾ ਪੀੜ ਵਾਲੀ, ਤੁਹਾਡੇ ਪੀੜ
ਮੈਂ ਨਹੀਂ ਪੀਣੀ,
ਆ ਲੈ ਮਨਜੋਤ, ਪੀ ਲੈ ਤੂੰ ਵੀ ਚਾਹ।
ਮੈਂ ਆਪੇ ਖਾ ਲੂੰ ਦਵਾਈ। ਮੇਰਾ ਤੁਹਾਨੂੰ ਪਿਓ ਪੁੱਤ।
ਇਹਨੂੰ ਦੇ।
ਹਾਏ ਹਾਏ, ਨਹੀਂ ਪੀਣੀ ਚਾਹ ਮੈਂ।
ਅਹ, ਕੀ ਕਰਦੀ ਆ ਓਏ?
ਜੇ ਇਹਨੂੰ ਪੁੱਛੋ ਤਾਂ ਵੀ
ਮੇਰੀ ਲੱਤ ਨੂੰ ਪੀੜ ਹੋਣੀ, ਮੇਰੀ ਜਾਨ ਨਿਕਲ ਚੱਲੀ, ਤੁਹਾਨੂੰ ਚਾਹ ਦੀ ਅੱਗ ਲੱਗੀ ਆ।
ਅਸੀਂ ਆਖਿਆ ਚੱਲ ਘੁੱਟ ਪੀ ਲੈ ਚਾਹ।
ਨਹੀਂ।
ਨਹੀਂ ਪੀਣੀ ਨਾ ਪੀ, ਦਫਾ ਹੋ ਪਰਾਂ।
ਤੇ ਨਹੀਂ ਦਵਾਈ ਖਾ ਪੀੜ ਹਟੇ ਹਟੇ।
ਫੇ ਦਵਾਈ ਭਰਾਵਾ ਖਾਧੀ ਆ, ਦਵਾਈ ਖਾ ਕੇ ਹੀ ਲੰਮੀ ਪਈ ਆ। ਦਵਾਈ ਕੋਈ ਸ਼ੂ ਮੰਤਰ ਨਹੀਂ ਵੀ ਗੋਲੀ ਖਾਦੇ ਉਸੇ ਵੇਲੇ ਆਰਾਮ ਆ ਜਾਊਗਾ ਹੌਲੀ।
ਤੈਨੂੰ ਮੈਂ ਆਂਦਾ ਸੀ ਨਾ ਟੀਕਾ ਲਵਾ ਲਾ, ਤੂੰ ਤੇ ਪਖੰਡਣ ਵਾ।
ਹਾਏ, ਅੱਗੇ ਇੱਕ ਬੈਠਾ ਆਣ ਕੇ, ਦੂਜਾ ਤੁਸੀਂ ਆ ਗਏ ਜੇ। ਤੁਹਾਨੂੰ ਆਵਾਜ਼ ਮਾਰੀ ਮੈਂ ਕਿਸੇ ਨੂੰ? ਤੁਹਾਡੇ ਦੋਵਾਂ ਚੋਂ ਕਿਸੇ ਨੂੰ ਆਵਾਜ਼ ਮਾਰੀ ਆ?
ਤੂੰ ਹਾਏ ਹਾਏ ਕਰਨ ਡਈ ਆ ਤੇ ਮੈਂ ਤੇ ਚਾਹ ਗਰਮ ਕਰਨ ਡਿਆ। ਮੈਂ ਕਿਹਾ ਮੈਂ ਚਾਹ ਗਰਮ ਕਰਕੇ ਦਿੰਦਾ।
ਮੈਨੂੰ ਪਤਾ ਹੁਣ ਤੂੰ ਚੋ ਚਾਹੁੰਦੀ ਹੈ ਕਿ ਲੱਤਾਂ ਘੁੱਟੀਏ, ਲਿਆ ਘੁੱਟ ਦੇਣਾ ਵਾ।
ਨਹੀਂ, ਆਵੇ ਤੁਹਾਡੇ ਗਾੜੀ ਜੋੜੇ ਹੱਥ, ਲੱਤਾਂ ਮੇਰੀਆਂ ਹੈਗੀਆਂ ਨਾਲ ਹੀ ਆ, ਘੁੱਟਣ ਦੀ ਕੋਈ ਲੋੜ ਨਹੀਂ। ਮੇਰਾ ਹੱਥ ਪਹੁੰਚਦਾ ਵਾ ਲੱਤਾਂ ਤੱਕ, ਮੈਂ ਆਪੇ ਘੁੱਟ ਲੈਣੀ।
ਘਟਾਉਣੀਆਂ ਤੇ ਤੂੰ ਬੁੱਢੇ ਕੋ ਹੀ ਆ, ਮੈਂ ਚੱਲ ਜੰਨਾ ਤੇ ਘਟਾ ਲਾ ਇਹਦੇ ਕੋ।
ਹਾਂ।
ਉਹ ਮੈਂ ਤਾਂ ਕਰੀ ਵੀ ਨੀ ਲੱਤਾਂ ਇਹਦੀਆਂ ਘੁੱਟਦਾ, ਕਾਲਾ ਆਖੇ ਤੇ ਮੈਂ ਘੁੱਟ ਦਿੰਦਾ।
ਬਥੇਰਾ ਕੋ ਕਰਦਾ ਵਾਂ, ਘੁੱਟਦਾ ਨਹੀਂ ਇੱਥੇ।
ਲੈ।
ਹਾਏ, ਤੁਸੀਂ ਦੋਵੇਂ ਪਿਓ ਪੁੱਤ ਮੁਸਟੰਡਿਆਂ ਵਾਂਗ ਗੱਲਾਂ ਕਰਨ ਡਏ ਆ। ਤੁਹਾਨੂੰ ਮੈਂ ਕੁਛ ਆਖਿਆ ਲੱਤਾਂ ਘੁੱਟਣ ਨੂੰ ਕਿਸੇ ਨੂੰ? ਉਹ ਤੋਂ ਵੱਧ ਉਹ, ਉਹ ਤੋਂ ਵੱਧ ਤੁਸੀਂ।
ਉਹੋ ਹੀ ਆਖਣ ਡਿਆ, ਮੈਂ ਆਖਿਆ ਕੋਈ ਗੱਲ ਕੀਤੀ ਆ?
ਹੁਣ ਤੁਸੀਂ ਗਲ ਘੁੱਟਣ ਦੀ ਗੱਲ ਕੀਤੀ ਨਾ ਤੇ ਘੁੱਟ ਦੋ ਤੇ ਕੰਮ ਨਿਬੜੇ।
ਚੰਗਾ।
ਕਹਿਣਾ ਸੌਖਾ ਵਾ, ਕਰਨਾ ਬੜਾ ਔਖਾ ਈ ਓ। ਤੇ ਜੇ ਸੌਖਾ ਲੱਗਦਾ ਨਾ ਕਰਨਾ ਤੇ ਘੁੱਟ ਦੋ ਗਲ।
ਉਹਦੇ ਮਾਰ ਐ ਚਿੱਟੀ ਚਾਦਰ ਵਿਛਾ ਕੇ ਪਲੰਘ ਦੇ ਉੱਤੇ ਚੜੀ ਆ ਵੇ, ਇਹ ਤਾਂ ਨਵੀਂ ਵਿਆਹੀ ਆਈ ਹੁੰਨੀ ਆ।
ਪੁੰਜੇ ਬਹਿ ਜਾ, ਪੁੰਜੇ ਬਹਿ ਜਾ ਹੁਣ ਫਿਰ ਬਲੱਛਣ ਕਰਾਂ, ਬਲੱਛਣ ਕਰਾਂ ਹੁਣ ਮੈਂ।
ਯਾਰ ਦੂਜੇ ਬਾਣ ਵਾਲੇ ਮੰਜੇ ਤੇ ਬਹਿ ਜਾ।
ਡਾਕਟਰ ਵੀ ਕਹਿੰਦੇ ਆ ਵੀ ਆ ਲੱਕ ਸਿੱਧਾ ਰੱਖਣ ਵਾਸਤੇ ਆ ਇਹਨਾਂ ਮੰਜਿਆਂ ਦੇ ਉੱਤੇ ਬੈੱਡਾਂ ਤੇ ਸੌਈਦਾ।
ਡਾਕਟਰ ਤੇ ਬੜਾ ਕੁਛ ਆਂਦੇ ਹੁੰਦੇ ਆ, ਡਾਕਟਰ ਤੇ ਆਂਦੇ ਹੁੰਦੇ ਆ ਵੀ ਨਾ ਖਾਓ, ਆ ਵੀ ਨਾ ਖਾਓ, ਆ ਵੀ ਨਾ ਖਾਓ।
ਮੈਂ ਤਾਂ ਕੁਛ ਵੀ ਨਹੀਂ ਖਾਂਦੀ, ਮੈਂ ਤਾਂ ਰਾਤ ਦਾ ਪਾਣੀ ਦਾ ਘੁੱਟਦੇ ਆ।
ਤੇ ਜੇ ਤੈਨੂੰ ਹੁਣ ਚਾਹ ਫੜਾਈ ਹੈ ਤੇ ਤੂੰ ਚਾਹ ਹੀ ਨਾ ਫੜੀ।
ਨਹੀਂ, ਮੈਂ ਨਹੀਂ ਪੀਣੀ ਚਾਹ। ਤੁਸੀਂ ਕਰਦੇ ਟੀਚਰਾਂ, ਮੈਨੂੰ ਆ ਦੁੱਖ। ਤੁਹਾਡੇ ਵਰਗਿਆਂ ਨੂੰ ਲੱਗਾ ਹੋਵੇ ਨਾ ਦੁੱਖ ਤੇ ਤੁਹਾਨੂੰ ਪਤਾ ਲੱਗ ਜੇ ਵੀ ਪੀੜ ਕੀ ਚੀਜ਼ ਆ।
ਦੱਸ, ਇਹ ਤੋਂ ਵੱਡਾ ਦੁੱਖ ਸਾਨੂੰ ਹੋਰ ਕੀ ਲੱਗਣਾ? ਉਧਰੋਂ ਮੰਜੇ ਤੇ ਤੂੰ ਪਈ ਆ, ਅਸੀਂ ਚੌਂਕੇ ਚੜੇ ਫਿਰਦੇ ਦੋਵੇਂ ਪਿਓ ਪੁੱਤ।
ਚੰਗਾ ਸੌਂਗੇ ਇਹਨਾਂ ਮਾਇਆ ਜੋਗੇ ਰਹੋ, ਜਦੋਂ ਟੀਚਰਾਂ ਕਰਨੀਆਂ ਤੇ ਫਿਰ ਇਦਾਂ ਹੀ ਹੁੰਦੀ ਹੁੰਦੀ ਆ।
ਹੈਂ, ਮੈਂ ਹੁਣ ਮੁੰਡੇ ਨੂੰ ਆਖਣ ਡਿਆ, ਮੈਂ ਕਿਹਾ ਵੀ ਕਰ ਲਾ ਜਿੱਥੇ ਕਿਤੇ ਹੁੰਦਾ ਵਿਆਹ।
ਹਾਏ, ਜਾਓ ਕਰ ਲੋ, ਦੋਵੇਂ ਪਿਓ ਪੁੱਤ ਚੱਲ ਜਾਓ ਤੇ ਜਾਓ ਲੈ ਆਓ, ਮੈਂ ਪਾਣੀ ਵਾਰ ਦਿੰਨੀ ਆ। ਜਾਓ ਜਾਓ, ਮੇਰੀ ਜਾਨ ਛੁੱਟੇ, ਮੈਨੂੰ ਨਾ ਕਿਤੇ ਖਾਓ ਜ਼ਿਆਦਾ।
ਮੈਂ ਨਾ ਕੁੜੀਆਂ ਦੇ ਸੜਕਾਂ ਤੇ ਤੁਰੀਆਂ ਫਿਰਦੀਆਂ ਕਿ ਇਦਾਂ ਕਰਨ ਡਈ ਜਿੱਦਾਂ ਵੀ ਜਾਓ ਲੈ ਆਓ, ਜਾ ਕੇ ਫੜ ਕੇ ਲੈ ਆਓ। ਕੋਈ ਰਿਸ਼ਤਾ ਹੋਊ ਤੇ ਫੇਰ ਹੀ ਆ। ਹੁਣ ਮੈਂ ਚੱਲਿਆ ਹੀ ਉਹ ਚਾਹ ਪੀ ਕੇ ਉਹਨਾਂ ਦੇ ਘਰ ਕਸ਼ਮੀਰ ਸੋਂ ਕੇ।
ਕਿਹਦੇ ਘਰ?
ਉਹਦਾ ਹਿਰਖ ਦਾ ਉਹਨੇ ਦੱਸਿਆ ਨਹੀਂ ਹਰਜਿੰਦਰ ਸੋ ਨੇ, ਤੇ ਮੈਂ ਚਾਹ ਪੀ ਕੇ ਹੁਣ ਮੈਂ ਚੱਲਿਆ ਉਹਨਾਂ ਦੇ ਘਰ ਹਿਰਖ ਕਰਨ ਵਾਸਤੇ, ਕਿਉਂਕਿ ਉਹ ਮੇਰਾ ਜਮਾਤੀ ਸੀ, ਮੈਨੂੰ ਇਸ ਗੱਲ ਦਾ ਹੀ ਨਹੀਂ ਪਤਾ ਵੀ ਉਹ ਏਦਾਂ ਪੂਰਾ ਹੋ ਗਿਆ।
ਆਹੋ, ਤੇ ਤੁਸੀਂ ਉਧਰ ਚੱਲ ਚੱਲੇ ਆ। ਮੇਰੇ ਸੱਚੀ ਲੱਤ ਨੂੰ ਬੜੀ ਪੀੜ ਹੋਣੀ, ਮੈਂ ਝੂਠ ਨਹੀਂ ਬੋਲਦੀ, ਮੇਰੇ ਨਾਲ ਹੀ ਲੱਕ ਨੂੰ ਹੋਣ ਡਈ ਓ।
ਤੇ ਦਵਾਈ ਖਾਧੀ ਨੀ ਗੀ?
ਖਾਧੀ ਆ। ਤੁਸੀਂ ਚੱਲ ਗਏ ਤੇ ਮੁੰਡੇ ਨੇ ਵੀ ਖਿਸਕ ਜਾਣਾ ਕਿਸੇ ਪਾਸੇ ਤੇ ਮੇਰੇ ਵਰਗੀ ਤੇ ਤਰਲੇ ਲੈਂਦੀ ਫਿਰੂਗੀ।
ਉਹਨੂੰ ਮੈਂ ਮੁੰਡੇ ਨੂੰ ਕਹਿ ਦਿੰਦਾ ਨਾ ਇੱਥੇ ਲਾਗੇ ਰਵੀ, ਕਿਤੇ ਚੱਲ ਨਾ ਜਾਵੀਂ। ਹੁਣ ਮੈਨੂੰ ਜਾ ਆਉਣ ਤੋਂ ਦਸ ਮਿੰਟ, ਹੁਣ ਮੇਰਾ ਵੇਲ ਵਾ।
ਹਾਏ ਰੱਬਾ, ਦੁੱਖ ਨਾ ਕਿਸੇ ਨੂੰ ਲਾਵੀਂ ਮਹਾਰਾਜ। ਜੇ ਖੜਨਾ ਨਾ ਚੱਲਦਿਆਂ ਫਿਰਦਿਆਂ ਨੂੰ ਲੈ ਜਾ, ਮੰਜੀ ਤੇ ਨਾ ਪਾਵੀਂ।
ਕਿੱਦਾਂ ਦੀਆਂ ਗੱਲਾਂ ਕਰਦੀ ਆ ਤੂੰ?
ਅੱਗੇ ਮੈਂ ਕਹਿੰਦੀ ਹੁੰਦੀ ਸੀ ਪੁੱਤ ਵਿਆਹੁਣਾ, ਨੂੰਹ ਆਉਣੀ, ਪੋਤੇ ਪੋਤੀਆਂ ਖਡਾਵਾਂਗੇ, ਪਰ ਹੁਣ ਨਹੀਂ ਮੈਂ ਆਂਦੀ। ਹੁਣ ਤੁਸੀਂ ਮੇਰਾ ਢਿੱਡ ਹੀ ਸਾੜ ਕੇ ਰੱਖਤਾ ਗੱਲਾਂ ਕਰ ਕਰਕੇ।
ਹਾਏ ਤੈਨੂੰ ਅਸੀਂ ਕੀ ਫੱਟ ਮਾਰ ਦਿੱਤਾ ਨਹੀਂ?
ਫੱਟ ਨੇ ਭਾਵੇਂ ਮਾਰਿਆ, ਭਾਵੇਂ ਜੋ ਮਰਜ਼ੀ ਕੀਤਾ, ਹੁਣ ਮੇਰਾ ਜੀਣ ਨੂੰ ਜੀ ਨਹੀਂ ਕਰਦਾ ਲੈ ਵੀ।
ਚੰਗਾ ਨਹੀਂ ਕਰਦਾ ਤੇਰਾ ਜੀ ਨੂੰ ਜੀ। ਜਦੋਂ ਨਹੁੰ ਆ ਗਈ ਨਾ ਤੇਰੀ, ਤੇ ਜਦੋਂ ਤੈਨੂੰ ਏਦਾਂ ਮੰਜੀ ਤੇ ਭਾਰ ਕੇ ਨਾ ਰੋਟੀ ਪ੍ਰਸ਼ਾਦਾ ਪਾਣੀ ਦਿੱਤਾ, ਤੂੰ ਤੇ ਕਹਿਣਾ ਮੈਂ ਸੌ ਸਾਲ ਜੀ ਮੈਂ ਹੋਰ।
ਉਹ ਤੇ ਦਿਨ ਆਊ ਤੇ ਵੇਖਿਆ ਜਾਊ, ਵੇਖੂੰਗੀ ਤੇ ਤਾਂ ਹੀ ਆ।
ਸਭ ਸਭ ਕੋ ਹੋਣਾ, ਸਭ ਕੋ ਹੋਣਾ ਵਾ।
ਆਹੋ, ਉਹ ਦਿਨ ਵੇਖੂੰਗੀ ਤੇ ਫੇਰ ਹੀ ਆ।
ਤੇ ਇਹ ਆ ਵੀ ਆਪਣੀ ਜ਼ਬਾਨ ਚੋਂ ਸ਼ੁਭ ਸ਼ੁਭ ਬੋਲੀਦਾ, ਮਾੜੇ ਲਫ਼ਜ਼ ਨਹੀਂ ਘਰ ਦੇ ਵਿੱਚ ਬੋਲੀਦੇ ਹੁੰਦੇ। ਸਿਆਣੀ ਬਣੀ ਆ, ਸਿਆਣੀ ਬਣ।
ਬਰਗਰ ਲੈ ਕੇ ਆਉਣਾ ਰੇਹੜੀ ਤੋਂ, ਨਾਲੇ ਆਪ ਖਾਨਾ ਤੇ ਨਾਲੇ ਮਾਤਾ ਨੂੰ ਦਿੰਦਾ ਵਾਂ। ਮੇਰੀ ਤਾਂ ਅੰਦਰਾਂ ਭੁੱਖ ਲੱਗੀ, ਅੰਦਰ ਵੜੀਆਂ ਵਾਂ। ਬਾਬਾ ਕਰਾ ਦੇ ਕਿਤੇ ਵਿਆਹ ਵੂਹ ਮੇਰਾ ਵੀ।
ਲਾ ਗੁਰਵਰ, ਤੂੰ ਚੱਪਲ ਵੀ ਨਹੀਂ ਪਾਉਣ ਡਿਆ ਪੁੱਤ, ਮੰਮਾ ਤੇਰੀ ਨੇ ਗੁੱਸੇ ਹੋਣਾ ਹੀ।
ਚੱਲ ਮਨਪ੍ਰੀਤ, ਤੂੰ ਇਹਨੂੰ ਘਰ ਰੱਖ ਲੈ ਤੇ ਮੈਂ ਹੋ ਆਉਂਦੀ ਫਿਰ। ਹੈਂ, ਮੈਂ ਦਰਵਾਜ਼ਾ ਕਰ ਜਾਨੀ ਬੰਦ ਤੇ ਸ਼ੈਤਾਨੀਆਂ ਬੜੀਆਂ ਕਰਦਾ, ਧਿਆਨ ਰੱਖੀ ਇਹਦਾ।
ਅੱਛਾ ਠੀਕ ਜੇ। ਹਾਂ, ਆਹੋ, ਉੱਥੇ ਨੇ ਸਤਾਈ ਜਾਣਾ।
ਚੰਗਾ।
ਚੱਲ ਗੁਰਵਰ, ਇੱਥੇ ਬਹਿ, ਇੱਥੇ ਆ ਜਾ, ਆ ਜਾ, ਆ ਜਾ, ਆ ਜਾ, ਇੱਥੇ ਬਹਿ ਜਾ, ਖੇਡ ਇੱਥੇ, ਠੀਕ ਆ? ਤੇ ਮੈਂ ਉਧਰ ਕੰਮ ਕਰ ਲਾਂ, ਠੀਕ ਆ? ਮੈਂ ਬਾਥਰੂਮ ਸਾਫ਼ ਕਰ ਲਾਂ, ਚੰਗਾ? ਜਾਈ ਨਾ ਬਾਹਰ ਨਾ ਵੇਖੀ।
ਇੱਕ ਤਾਂ ਰੋਡ ਤੇ ਟ੍ਰੈਫਿਕ ਹੀ ਬੜੀ ਆ ਤੇ ਇੱਥੋਂ ਲੈ ਆਉਣਾ ਪਿੰਡੋਂ ਹੀ ਬਰਗਰ। ਦੂਜੇ ਤੇ ਇੰਨੇ ਕਰਾਰੇ ਨਹੀਂ ਬਣਾਉਂਦੇ, ਮਾਤਾ ਕਰਾਰੇ ਪਸੰਦ ਪਸੰਦ ਕਰਦੀ ਆ। ਰੇਹੜੀ ਵਾਲੇ ਖੜਦਾ ਵਾਂ। ਨਾਲੇ ਮੈਂ ਜੇ ਦੋ ਚਾਰ ਦਿਨ ਰੋਟੀ ਨਾ ਮਿਲੀ ਇੱਧਰ ਮੰਦਾ ਹਾਲ ਹੋ ਜਾਊਗਾ। ਪਤਾ ਨਹੀਂ ਮੇਰੇ ਵਾਲੀ ਕਿੱਥੇ ਬੈਠੀ ਆ, ਜਾਂ ਕਰਮਾਂ 'ਚ ਲਿਖੀ ਨਹੀਂ ਮੇਰੇ। ਚੇਤਾ ਹੀ ਭੁੱਲ ਗਿਆ ਵਿਆਹ ਵਾਲੀ ਲੀਕ ਵਾਹੁਣ ਦਾ। ਲੀਕਾਂ ਦੇ ਦੋ ਵਾਹੀਆਂ ਵਾਂ ਤੇ ਮਿਲਣ ਇੱਕ ਵੀ ਨਹੀਂ ਡਈ। ਇੱਥੇ ਲੱਗੀ ਹੁੰਦੀ ਰੇਹੜੀ ਅੱਗੇ, ਇਹਦੇ ਕੋਲ ਲੈਣਾ। ਮੇਰੇ ਗੋਲ ਗੱਪੇ ਹੀ ਅੱਜ ਆਪਦੇ ਇੱਥੇ।
ਮੈਨੂੰ ਤੇ ਹੁਣ ਨਿਆਣਿਆਂ ਦੇ ਨਾਂ ਦਾ ਵੀ ਨਹੀਂ ਪਤਾ, ਹੁਣ ਕਿਹਦਾ ਨਾਂ ਲੈ ਕੇ ਆਵਾਜ਼ ਮਾਰਾਂ? ਸਾਹਮਣੇ ਕੋਈ ਨਹੀਂ ਦਿਖਣ ਡਿਆ ਓਏ।